ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਪਿਆਰੀ ਸਾਧ ਸੰਗਤ, ਜਿਤਨੀ ਵੀ ਸੰਗਤ ਗੁਰੂ ਦਰਬਾਰ ਵਿੱਚ ਆਈ ਹੈ, ਜੀ ਆਇਆਂ ਨੂੰ। ਜਿਤਨੇ ਕਦਮ ਰੱਖੇ ਸਿਰ ਮੱਥੇ ਤੇ, ਜਿਹੜੇ ਰਾਹਾਂ ਤੋਂ ਆਏ ਉਹਨਾਂ ਰਾਹਾਂ ਦੇ ਸਦਕੇ। ਸੋ ਨਿਮਰਤਾ ਸਹਿਤ ਬੇਨਤੀ ਹੈ, ਇਸ ਸਾਲ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਅਤੇ ਨਾਲ ਹੀ ਸਤਿਗੁਰੂ ਜੀ ਦੇ ਪਿਆਰੇ ਸਿੱਖ ਭਾਈ ਮੱਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਵੀ ਸ਼ਹੀਦੀ ਦਿਹਾੜਾ ਹੈ। ਨਾਲ ਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਜੋ ਦਿਵਸ ਹੈ ਸਾਢੇ ਤਿੰਨ ਸੌ ਸਾਲਾ, ਉਹ ਵੀ ਨਾਲ ਹੀ ਮਨਾਇਆ ਜਾ ਰਿਹਾ ਹੈ। ਦੂਸਰੀ ਬੇਨਤੀ ਹੈ, ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਇਸ ਮਹੀਨੇ ਵਿੱਚ ਆ ਰਿਹਾ ਹੈ, ਜੋ ਕਿ ਪੱਚੀ ਤਰੀਕ ਨੂੰ ਅਖੰਡ ਪਾਠ ਆਰੰਭ ਹੋਣਗੇ, ਪੱਚੀ ਤੋਂ ਸਤਾਈ, ਸਤਾਈ ਤੋਂ ਉਨੱਤੀ, ਭਾਵ ਕਿ ਤੇਰਾਂ ਕੱਤਕ ਨੂੰ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ, ਜੋ ਬਾਬਾ ਜੀ ਦੇ ਜਨਮ ਨਗਰ ਪਿੰਡ ਸ਼ੇਰਪੁਰ ਕਲਾਂ ਵਿੱਚ ਮਨਾਇਆ ਜਾ ਰਿਹਾ ਹੈ। ਲੁਧਿਆਣੇ ਨਹਿਰ ਵਾਲੇ ਠਾਠ ਤੇ ਵੀ ਮਨਾਇਆ ਜਾ ਰਿਹਾ ਹੈ। ਦਿੱਲੀ ਜੋ ਬਾਬਾ ਜੀ ਦਾ ਸਥਾਨ ਹੈ ਗੁਲਾਬੀ ਬਾਗ, ਉੱਥੇ ਬਾਬਾ ਕਾਲਾ ਸਿੰਘ ਜੀ ਵੱਲੋਂ ਉੱਥੇ ਵੀ ਮਨਾਇਆ ਜਾ ਰਿਹਾ ਹੈ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ। ਸੋ ਜਿੱਥੇ ਵੀ ਕਿਸੇ ਨੂੰ ਸਮਾਂ ਮਿਲੇ ਉੱਥੇ ਪਹੁੰਚ ਕੇ ਹਾਜ਼ਰੀਆਂ ਭਰਨੀਆਂ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸੋ ਸੱਚਖੰਡ ਵਿੱਚੋਂ ਹੁਕਮ ਹੋਇਆ ਹੈ ਕਿ ਮੌਸਮ ਬਦਲ ਗਿਆ ਹੈ, ਇਸ ਕਰਕੇ ਸਵੇਰ ਦਾ ਵੀ ਅਤੇ ਸ਼ਾਮ ਦਾ ਵੀ ਦੋਨੇ ਟਾਈਮ ਬਦਲੇ ਜਾ ਰਹੇ ਹਨ। ਅੰਮ੍ਰਿਤ ਵੇਲੇ ਚਾਰ ਵਜੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਹੋ ਕੇ ਸਾਢੇ ਸੱਤ ਵਜੇ ਸਮਾਪਤੀ ਦਾ ਸਮਾਂ ਹੋਵੇਗਾ। ਉਸ ਤੋਂ ਪਹਿਲੋਂ ਢਾਈ ਵਜੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੁੰਦਾ ਹੈ। ਢਾਈ ਤੋਂ ਚਾਰ ਵਜੇ ਤੱਕ ਸੁਖਮਨੀ ਸਾਹਿਬ ਤੇ ਚਾਰ ਵਜੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਹੋ ਕੇ ਸਾਢੇ ਸੱਤ ਵਜੇ ਧੰਨ ਬਾਬਾ ਲਗਾ ਕੇ ਸਮਾਪਤੀ ਦਾ ਸਮਾਂ ਹੋਵੇਗਾ। ਸ਼ਾਮ ਨੂੰ ਸਾਢੇ ਤਿੰਨ ਵਜੇ ਕਥਾ ਆਰੰਭ ਹੋ ਕੇ ਅੱਠ ਵਜੇ ਹੁਕਮਨਾਮੇ ਦਾ ਟਾਈਮ ਹੋਇਆ ਕਰੇਗਾ। ਟਾਈਮ ਸਿਰ ਪਹੁੰਚ ਕੇ ਸਾਰਿਆਂ ਨੇ ਆਪੋ ਆਪਣੀਆਂ ਹਾਜ਼ਰੀਆਂ ਭਰਨੀਆਂ, ਪਿਆਰ ਨਾਲ ਗੁਰੂ ਕਾ ਪ੍ਰਸਾਦ ਪ੍ਰਾਪਤ ਕਰੋ, ਸ਼ਬਦ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ।